Tuvalu ਦੇ ਲਗਭਗ ਇੱਕ ਤਿਹਾਈ ਨਾਗਰਿਕਾਂ ਨੇ ਆਸਟ੍ਰੇਲੀਆ ਵਿੱਚ ਰਹਿਣ ਲਈ ਇਤਿਹਾਸਕ ਕਲਾਈਮੇਟ ਵੀਜ਼ਾ ਦੀ ਮੰਗ ਕੀਤੀ ਹੈ, ਕਿਉਂਕਿ ਸਮੁੰਦਰ ਦਾ ਪਾਣੀ ਕਾਫੀ ਵੱਧ ਗਿਆ ਹੈ, ਜੋ ਪ੍ਰਸ਼ਾਂਤ ਦੇਸ਼ ਦੇ ਪਾਮ ਫਰਿੰਗਡ ਕਿਨਾਰਿਆਂ ਲਈ ਬੇਹੱਦ ਖਤਰਨਾਕ ਹੈ। ਆਸਟ੍ਰੇਲੀਆ ਹਰ ਸਾਲ 280 Tuvalu ਨਾਗਰਿਕਾਂ ਨੂੰ ਇੱਕ ਜਲਵਾਯੂ ਪ੍ਰਵਾਸ ਸਮਝੌਤੇ ਦੇ ਤਹਿਤ ਵੀਜ਼ਾ ਦੇ ਰਿਹਾ ਹੈ, ਜੋ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ। AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ। AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦਾ ਹੈ। ਗ੍ਰਹਿ ਦੇ ਸਭ ਤੋਂ ਵੱਧ ਜਲਵਾਯੂ ਖਤਰੇ ਦੇ ਕੋਨਿਆਂ ਦੇ ਵਿੱਚੋਂ ਇੱਕ, ਵਿਗਿਆਨੀਆਂ ਨੂੰ ਡਰ ਹੈ ਕਿ Tuvalu ਅਗਲੇ 80 ਸਾਲਾਂ ਤੱਕ ਰਹਿਣ ਦੇ ਯੋਗ ਹੀ ਨਹੀਂ ਰਹੇਗਾ। ਟਾਪੂ ਸਮੂਹ ਦੇ ਨੌਂ ਕੋਰਲ ਐਟੋਲਜ਼ ਪਹਿਲਾਂ ਹੀ ਸਮੁੰਦਰ ਦੇ ਹੇਠਾਂ ਅਲੋਪ ਹੋ ਚੁੱਕੇ ਹਨ। ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਨੇ AFP ਨੂੰ ਦੱਸਿਆ ਹੈ ਕਿ ਆਸਟ੍ਰੇਲੀਆ ਜਲਵਾਯੂ ਪਰਿਵਰਤਨ ਦੇ ਜਲਵਾਯੂ ਕਮਜ਼ੋਰ ਦੇਸ਼ਾਂ ਅਤੇ ਲੋਕਾਂ, ਖਾਸ ਕਰਕੇ ਪ੍ਰਸ਼ਾਂਤ ਖੇਤਰਾਂ ਦੇ ਵਿੱਚ ਦੀ ਰੋਜੀ ਰੋਟੀ, ਸੁਰੱਖਿਆ ਅਤੇ ਤੰਦਰੁਸਤੀ ਤੇ ਪੈ ਰਹੇ ਵਿਨਾਸ਼ਕਾਰੀ ਪ੍ਰਭਾਵ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਮੰਨਦਾ ਹੈ। ਆਸਟ੍ਰੇਲੀਆ ਅਤੇ Tuvalu ਨੇ 2024 ਵਿੱਚ ਗਰਾਊਂਡ ਬ੍ਰੇਕਿੰਗ ਫੈਲੋਪਿਲੀ ਯੂਨੀਅਨ ਤੇ ਦਸਤਖਤ ਕੀਤੇ ਸਨ, ਜੋ ਕਿ ਕੈਨਬਰਾ ਦੇ ਖੇਤਰ ਵਿੱਚ ਚੀਨ ਦੀ ਵਧਦੀ ਪਹੁੰਚ ਨੂੰ ਰੋਕਣ ਦੇ ਯਤਨਾਂ ਦਾ ਹਿੱਸਾ ਸੀ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ ਨੇ Tuvalu ਦੇ ਬਾਲਿਗ ਨਾਗਰਿਕਾਂ ਲਈ ਵਿਸ਼ੇਸ਼ ਤੌਰ ਤੇ ਰੱਖੀ ਗਈ ਇੱਕ ਵੀਜ਼ਾ ਸ਼੍ਰੇਣੀ ਖੋਲ੍ਹੀ ਸੀ। Tuvalu ਦੇ ਲਗਭਗ ਇੱਕ ਤਿਹਾਈ ਨਾਗਰਿਕਾਂ ਨੇ ਆਸਟ੍ਰੇਲੀਆ ਵਿੱਚ ਰਹਿਣ ਲਈ ਇਤਿਹਾਸਕ ਕਲਾਈਮੇਟ ਵੀਜ਼ਾ ਦੀ ਮੰਗ ਕੀਤੀ ਹੈ, ਕਿਉਂਕਿ ਸਮੁੰਦਰ ਦਾ ਪਾਣੀ ਕਾਫੀ ਵੱਧ ਗਿਆ ਹੈ, ਜੋ ਪ੍ਰਸ਼ਾਂਤ ਦੇਸ਼ ਦੇ ਪਾਮ ਫਰਿੰਗਡ ਕਿਨਾਰਿਆਂ ਲਈ ਬੇਹੱਦ ਖਤਰਨਾਕ ਹੈ। ਆਸਟ੍ਰੇਲੀਆ ਹਰ ਸਾਲ 280 Tuvalu ਨਾਗਰਿਕਾਂ ਨੂੰ ਇੱਕ ਜਲਵਾਯੂ ਪ੍ਰਵਾਸ ਸਮਝੌਤੇ ਦੇ ਤਹਿਤ ਵੀਜ਼ਾ ਦੇ ਰਿਹਾ ਹੈ, ਜੋ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ। AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦਾ ਹੈ। ਗ੍ਰਹਿ ਦੇ ਸਭ ਤੋਂ ਵੱਧ ਜਲਵਾਯੂ ਖਤਰੇ ਦੇ ਕੋਨਿਆਂ ਦੇ ਵਿੱਚੋਂ ਇੱਕ, ਵਿਗਿਆਨੀਆਂ ਨੂੰ ਡਰ ਹੈ ਕਿ Tuvalu ਅਗਲੇ 80 ਸਾਲਾਂ ਤੱਕ ਰਹਿਣ ਦੇ ਯੋਗ ਹੀ ਨਹੀਂ ਰਹੇਗਾ। ਟਾਪੂ ਸਮੂਹ ਦੇ ਨੌਂ ਕੋਰਲ ਐਟੋਲਜ਼ ਪਹਿਲਾਂ ਹੀ ਸਮੁੰਦਰ ਦੇ ਹੇਠਾਂ ਅਲੋਪ ਹੋ ਚੁੱਕੇ ਹਨ। ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਨੇ AFP ਨੂੰ ਦੱਸਿਆ ਹੈ ਕਿ ਆਸਟ੍ਰੇਲੀਆ ਜਲਵਾਯੂ ਪਰਿਵਰਤਨ ਦੇ ਜਲਵਾਯੂ ਕਮਜ਼ੋਰ ਦੇਸ਼ਾਂ ਅਤੇ ਲੋਕਾਂ, ਖਾਸ ਕਰਕੇ ਪ੍ਰਸ਼ਾਂਤ ਖੇਤਰਾਂ ਦੇ ਵਿੱਚ ਦੀ ਰੋਜੀ ਰੋਟੀ, ਸੁਰੱਖਿਆ ਅਤੇ ਤੰਦਰੁਸਤੀ ਤੇ ਪੈ ਰਹੇ ਵਿਨਾਸ਼ਕਾਰੀ ਪ੍ਰਭਾਵ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਮੰਨਦਾ ਹੈ। ਆਸਟ੍ਰੇਲੀਆ ਅਤੇ Tuvalu ਨੇ 2024 ਵਿੱਚ ਗਰਾਊਂਡ ਬ੍ਰੇਕਿੰਗ ਫੈਲੋਪਿਲੀ ਯੂਨੀਅਨ ਤੇ ਦਸਤਖਤ ਕੀਤੇ ਸਨ, ਜੋ ਕਿ ਕੈਨਬਰਾ ਦੇ ਖੇਤਰ ਵਿੱਚ ਚੀਨ ਦੀ ਵਧਦੀ ਪਹੁੰਚ ਨੂੰ ਰੋਕਣ ਦੇ ਯਤਨਾਂ ਦਾ ਹਿੱਸਾ ਸੀ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ ਨੇ Tuvalu ਦੇ ਬਾਲਿਗ ਨਾਗਰਿਕਾਂ ਲਈ ਵਿਸ਼ੇਸ਼ ਤੌਰ ਤੇ ਰੱਖੀ ਗਈ ਇੱਕ ਵੀਜ਼ਾ ਸ਼੍ਰੇਣੀ ਖੋਲ੍ਹੀ ਸੀ। Tuvalu ਦੇ ਲਗਭਗ ਇੱਕ ਤਿਹਾਈ ਨਾਗਰਿਕਾਂ ਨੇ ਆਸਟ੍ਰੇਲੀਆ ਵਿੱਚ ਰਹਿਣ ਲਈ ਇਤਿਹਾਸਕ ਕਲਾਈਮੇਟ ਵੀਜ਼ਾ ਦੀ ਮੰਗ ਕੀਤੀ ਹੈ, ਕਿਉਂਕਿ ਸਮੁੰਦਰ ਦਾ ਪਾਣੀ ਕਾਫੀ ਵੱਧ ਗਿਆ ਹੈ, ਜੋ ਪ੍ਰਸ਼ਾਂਤ ਦੇਸ਼ ਦੇ ਪਾਮ ਫਰਿੰਗਡ ਕਿਨਾਰਿਆਂ ਲਈ ਬੇਹੱਦ ਖਤਰਨਾਕ ਹੈ। ਆਸਟ੍ਰੇਲੀਆ ਹਰ ਸਾਲ 280 Tuvalu ਨਾਗਰਿਕਾਂ ਨੂੰ ਇੱਕ ਜਲਵਾਯੂ ਪ੍ਰਵਾਸ ਸਮਝੌਤੇ ਦੇ ਤਹਿਤ ਵੀਜ਼ਾ ਦੇ ਰਿਹਾ ਹੈ, ਜੋ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ। AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦਾ ਹੈ। ਗ੍ਰਹਿ ਦੇ ਸਭ ਤੋਂ ਵੱਧ ਜਲਵਾਯੂ ਖਤਰੇ ਦੇ ਕੋਨਿਆਂ ਦੇ ਵਿੱਚੋਂ ਇੱਕ, ਵਿਗਿਆਨੀਆਂ ਨੂੰ ਡਰ ਹੈ ਕਿ Tuvalu ਅਗਲੇ 80 ਸਾਲਾਂ ਤੱਕ ਰਹਿਣ ਦੇ ਯੋਗ ਹੀ ਨਹੀਂ ਰਹੇਗਾ। ਟਾਪੂ ਸਮੂਹ ਦੇ ਨੌਂ ਕੋਰਲ ਐਟੋਲਜ਼ ਪਹਿਲਾਂ ਹੀ ਸਮੁੰਦਰ ਦੇ ਹੇਠਾਂ ਅਲੋਪ ਹੋ ਚੁੱਕੇ ਹਨ। ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਨੇ AFP ਨੂੰ ਦੱਸਿਆ ਹੈ ਕਿ ਆਸਟ੍ਰੇਲੀਆ ਜਲਵਾਯੂ ਪਰਿਵਰਤਨ ਦੇ ਜਲਵਾਯੂ ਕਮਜ਼ੋਰ ਦੇਸ਼ਾਂ ਅਤੇ ਲੋਕਾਂ, ਖਾਸ ਕਰਕੇ ਪ੍ਰਸ਼ਾਂਤ ਖੇਤਰਾਂ ਦੇ ਵਿੱਚ ਦੀ ਰੋਜੀ ਰੋਟੀ, ਸੁਰੱਖਿਆ ਅਤੇ ਤੰਦਰੁਸਤੀ ਤੇ ਪੈ ਰਹੇ ਵਿਨਾਸ਼ਕਾਰੀ ਪ੍ਰਭਾਵ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਮੰਨਦਾ ਹੈ। ਆਸਟ੍ਰੇਲੀਆ ਅਤੇ Tuvalu ਨੇ 2024 ਵਿੱਚ ਗਰਾਊਂਡ ਬ੍ਰੇਕਿੰਗ ਫੈਲੋਪਿਲੀ ਯੂਨੀਅਨ ਤੇ ਦਸਤਖਤ ਕੀਤੇ ਸਨ, ਜੋ ਕਿ ਕੈਨਬਰਾ ਦੇ ਖੇਤਰ ਵਿੱਚ ਚੀਨ ਦੀ ਵਧਦੀ ਪਹੁੰਚ ਨੂੰ ਰੋਕਣ ਦੇ ਯਤਨਾਂ ਦਾ ਹਿੱਸਾ ਸੀ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ ਨੇ Tuvalu ਦੇ ਬਾਲਿਗ ਨਾਗਰਿਕਾਂ ਲਈ ਵਿਸ਼ੇਸ਼ ਤੌਰ ਤੇ ਰੱਖੀ ਗਈ ਇੱਕ ਵੀਜ਼ਾ ਸ਼੍ਰੇਣੀ ਖੋਲ੍ਹੀ ਸੀ। Tuvalu ਦੇ ਲਗਭਗ ਇੱਕ ਤਿਹਾਈ ਨਾਗਰਿਕਾਂ ਨੇ ਆਸਟ੍ਰੇਲੀਆ ਵਿੱਚ ਰਹਿਣ ਲਈ ਇਤਿਹਾਸਕ ਕਲਾਈਮੇਟ ਵੀਜ਼ਾ ਦੀ ਮੰਗ ਕੀਤੀ ਹੈ, ਕਿਉਂਕਿ ਸਮੁੰਦਰ ਦਾ ਪਾਣੀ ਕਾਫੀ ਵੱਧ ਗਿਆ ਹੈ, ਜੋ ਪ੍ਰਸ਼ਾਂਤ ਦੇਸ਼ ਦੇ ਪਾਮ ਫਰਿੰਗਡ ਕਿਨਾਰਿਆਂ ਲਈ ਬੇਹੱਦ ਖਤਰਨਾਕ ਹੈ। ਆਸਟ੍ਰੇਲੀਆ ਹਰ ਸਾਲ 280 Tuvalu ਨਾਗਰਿਕਾਂ ਨੂੰ ਇੱਕ ਜਲਵਾਯੂ ਪ੍ਰਵਾਸ ਸਮਝੌਤੇ ਦੇ ਤਹਿਤ ਵੀਜ਼ਾ ਦੇ ਰਿਹਾ ਹੈ, ਜੋ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ। AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦਾ ਹੈ। ਗ੍ਰਹਿ ਦੇ ਸਭ ਤੋਂ ਵੱਧ ਜਲਵਾਯੂ ਖਤਰੇ ਦੇ ਕੋਨਿਆਂ ਦੇ ਵਿੱਚੋਂ ਇੱਕ, ਵਿਗਿਆਨੀਆਂ ਨੂੰ ਡਰ ਹੈ ਕਿ Tuvalu ਅਗਲੇ 80 ਸਾਲਾਂ ਤੱਕ ਰਹਿਣ ਦੇ ਯੋਗ ਹੀ ਨਹੀਂ ਰਹੇਗਾ।
ਟਾਪੂ ਸਮੂਹ ਦੇ 9 ਕੋਰਲ ਐਟੋਲਜ਼ ਪਹਿਲਾਂ ਹੀ ਸਮੁੰਦਰ ਦੇ ਹੇਠਾਂ ਅਲੋਪ ਹੋ ਚੁੱਕੇ ਹਨ। ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਨੇ AFP ਨੂੰ ਦੱਸਿਆ ਹੈ ਕਿ ਆਸਟ੍ਰੇਲੀਆ ਜਲਵਾਯੂ ਪਰਿਵਰਤਨ ਦੇ ਜਲਵਾਯੂ ਕਮਜ਼ੋਰ ਦੇਸ਼ਾਂ ਅਤੇ ਲੋਕਾਂ, ਖਾਸ ਕਰਕੇ ਪ੍ਰਸ਼ਾਂਤ ਖੇਤਰਾਂ ਦੇ ਵਿੱਚ ਦੀ ਰੋਜੀ ਰੋਟੀ, ਸੁਰੱਖਿਆ ਅਤੇ ਤੰਦਰੁਸਤੀ ਤੇ ਪੈ ਰਹੇ ਵਿਨਾਸ਼ਕਾਰੀ ਪ੍ਰਭਾਵ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਮੰਨਦਾ ਹੈ। ਆਸਟ੍ਰੇਲੀਆ ਅਤੇ Tuvalu ਨੇ 2024 ਵਿੱਚ ਗਰਾਊਂਡ ਬ੍ਰੇਕਿੰਗ ਫੈਲੋਪੀਲੀ ਯੂਨੀਅਨ ਤੇ ਦਸਤਖਤ ਕੀਤੇ ਸਨ, ਜੋ ਕਿ ਕੈਨਬਰਾ ਦੇ ਖੇਤਰ ਵਿੱਚ ਚੀਨ ਦੀ ਵਧਦੀ ਪਹੁੰਚ ਨੂੰ ਰੋਕਣ ਦੇ ਯਤਨਾਂ ਦਾ ਹਿੱਸਾ ਸੀ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ ਨੇ Tuvalu ਦੇ ਬਾਲਿਗ ਨਾਗਰਿਕਾਂ ਲਈ ਵਿਸ਼ੇਸ਼ ਤੌਰ ਤੇ ਰੱਖੀ ਗਈ ਇੱਕ ਵੀਜ਼ਾ ਸ਼੍ਰੇਣੀ ਖੋਲ੍ਹੀ ਸੀ। Tuvalu ਦੇ ਲਗਭਗ ਇੱਕ ਤਿਹਾਈ ਨਾਗਰਿਕਾਂ ਨੇ ਆਸਟ੍ਰੇਲੀਆ ਵਿੱਚ ਰਹਿਣ ਲਈ ਇਤਿਹਾਸਕ ਕਲਾਈਮੇਟ ਵੀਜ਼ਾ ਦੀ ਮੰਗ ਕੀਤੀ ਹੈ, ਕਿਉਂਕਿ ਸਮੁੰਦਰ ਦਾ ਪਾਣੀ ਕਾਫੀ ਵੱਧ ਗਿਆ ਹੈ, ਜੋ ਪ੍ਰਸ਼ਾਂਤ ਦੇਸ਼ ਦੇ ਪਾਮ ਫਰਿੰਗਡ ਕਿਨਾਰਿਆਂ ਲਈ ਬੇਹੱਦ ਖਤਰਨਾਕ ਹੈ। ਆਸਟ੍ਰੇਲੀਆ ਹਰ ਸਾਲ 280 Tuvalu ਨਾਗਰਿਕਾਂ ਨੂੰ ਇੱਕ ਜਲਵਾਯੂ ਪ੍ਰਵਾਸ ਸਮਝੌਤੇ ਦੇ ਤਹਿਤ ਵੀਜ਼ਾ ਦੇ ਰਿਹਾ ਹੈ, ਜੋ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ। AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦਾ ਹੈ। ਗ੍ਰਹਿ ਦੇ ਸਭ ਤੋਂ ਵੱਧ ਜਲਵਾਯੂ ਖਤਰੇ ਦੇ ਕੋਨਿਆਂ ਦੇ ਵਿੱਚੋਂ ਇੱਕ, ਵਿਗਿਆਨੀਆਂ ਨੂੰ ਡਰ ਹੈ ਕਿ Tuvalu ਅਗਲੇ 80 ਸਾਲਾਂ ਤੱਕ ਰਹਿਣ ਦੇ ਯੋਗ ਹੀ ਨਹੀਂ ਰਹੇਗਾ। ਟਾਪੂ ਸਮੂਹ ਦੇ ਨੌਂ ਕੋਰਲ ਐਟੋਲਜ਼ ਪਹਿਲਾਂ ਹੀ ਸਮੁੰਦਰ ਦੇ ਹੇਠਾਂ ਅਲੋਪ ਹੋ ਚੁੱਕੇ ਹਨ। ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਨੇ AFP ਨੂੰ ਦੱਸਿਆ ਹੈ ਕਿ ਆਸਟ੍ਰੇਲੀਆ ਜਲਵਾਯੂ ਪਰਿਵਰਤਨ ਦੇ ਜਲਵਾਯੂ ਕਮਜ਼ੋਰ ਦੇਸ਼ਾਂ ਅਤੇ ਲੋਕਾਂ, ਖਾਸ ਕਰਕੇ ਪ੍ਰਸ਼ਾਂਤ ਖੇਤਰਾਂ ਦੇ ਵਿੱਚ ਦੀ ਰੋਜੀ ਰੋਟੀ, ਸੁਰੱਖਿਆ ਅਤੇ ਤੰਦਰੁਸਤੀ ਤੇ ਪੈ ਰਹੇ ਵਿਨਾਸ਼ਕਾਰੀ ਪ੍ਰਭਾਵ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਮੰਨਦਾ ਹੈ। ਆਸਟ੍ਰੇਲੀਆ ਅਤੇ Tuvalu ਨੇ 2024 ਵਿੱਚ ਗਰਾਊਂਡ ਬ੍ਰੇਕਿੰਗ ਫੈਲੋਪੀਲੀ ਯੂਨੀਅਨ ਤੇ ਦਸਤਖਤ ਕੀਤੇ ਸਨ, ਜੋ ਕਿ ਕੈਨਬਰਾ ਦੇ ਖੇਤਰ ਵਿੱਚ ਚੀਨ ਦੀ ਵਧਦੀ ਪਹੁੰਚ ਨੂੰ ਰੋਕਣ ਦੇ ਯਤਨਾਂ ਦਾ ਹਿੱਸਾ ਸੀ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ ਨੇ Tuvalu ਦੇ ਬਾਲਿਗ ਨਾਗਰਿਕਾਂ ਲਈ ਵਿਸ਼ੇਸ਼ ਤੌਰ ਤੇ ਰੱਖੀ ਗਈ ਇੱਕ ਵੀਜ਼ਾ ਸ਼੍ਰੇਣੀ ਖੋਲ੍ਹੀ ਸੀ। Tuvalu ਦੇ ਲਗਭਗ ਇੱਕ ਤਿਹਾਈ ਨਾਗਰਿਕਾਂ ਨੇ ਆਸਟ੍ਰੇਲੀਆ ਵਿੱਚ ਰਹਿਣ ਲਈ ਇਤਿਹਾਸਕ ਕਲਾਈਮੇਟ ਵੀਜ਼ਾ ਦੀ ਮੰਗ ਕੀਤੀ ਹੈ, ਕਿਉਂਕਿ ਸਮੁੰਦਰ ਦਾ ਪਾਣੀ ਕਾਫੀ ਵੱਧ ਗਿਆ ਹੈ, ਜੋ ਪ੍ਰਸ਼ਾਂਤ ਦੇਸ਼ ਦੇ ਪਾਮ ਫਰਿੰਗਡ ਕਿਨਾਰਿਆਂ ਲਈ ਬੇਹੱਦ ਖਤਰਨਾਕ ਹੈ। ਆਸਟ੍ਰੇਲੀਆ ਹਰ ਸਾਲ 280 Tuvalu ਨਾਗਰਿਕਾਂ ਨੂੰ ਇੱਕ ਜਲਵਾਯੂ ਪ੍ਰਵਾਸ ਸਮਝੌਤੇ ਦੇ ਤਹਿਤ ਵੀਜ਼ਾ ਦੇ ਰਿਹਾ ਹੈ, ਜੋ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ।
AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦਾ ਹੈ। ਗ੍ਰਹਿ ਦੇ ਸਭ ਤੋਂ ਵੱਧ ਜਲਵਾਯੂ ਖਤਰੇ ਦੇ ਕੋਨਿਆਂ ਦੇ ਵਿੱਚੋਂ ਇੱਕ, ਵਿਗਿਆਨੀਆਂ ਨੂੰ ਡਰ ਹੈ ਕਿ Tuvalu ਅਗਲੇ 80 ਸਾਲਾਂ ਤੱਕ ਰਹਿਣ ਦੇ ਯੋਗ ਹੀ ਨਹੀਂ ਰਹੇਗਾ। ਟਾਪੂ ਸਮੂਹ ਦੇ ਨੌਂ ਕੋਰਲ ਐਟੋਲਜ਼ ਪਹਿਲਾਂ ਹੀ ਸਮੁੰਦਰ ਦੇ ਹੇਠਾਂ ਅਲੋਪ ਹੋ ਚੁੱਕੇ ਹਨ। ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਨੇ AFP ਨੂੰ ਦੱਸਿਆ ਹੈ ਕਿ ਆਸਟ੍ਰੇਲੀਆ ਜਲਵਾਯੂ ਪਰਿਵਰਤਨ ਦੇ ਜਲਵਾਯੂ ਕਮਜ਼ੋਰ ਦੇਸ਼ਾਂ ਅਤੇ ਲੋਕਾਂ, ਖਾਸ ਕਰਕੇ ਪ੍ਰਸ਼ਾਂਤ ਖੇਤਰਾਂ ਦੇ ਵਿੱਚ ਦੀ ਰੋਜੀ ਰੋਟੀ, ਸੁਰੱਖਿਆ ਅਤੇ ਤੰਦਰੁਸਤੀ ਤੇ ਪੈ ਰਹੇ ਵਿਨਾਸ਼ਕਾਰੀ ਪ੍ਰਭਾਵ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਮੰਨਦਾ ਹੈ। ਆਸਟ੍ਰੇਲੀਆ ਅਤੇ Tuvalu ਨੇ 2024 ਵਿੱਚ ਗਰਾਊਂਡ ਬ੍ਰੇਕਿੰਗ ਫੈਲੋਪਿਲੀ ਯੂਨੀਅਨ ਤੇ ਦਸਤਖਤ ਕੀਤੇ ਸਨ, ਜੋ ਕਿ ਕੈਨਬਰਾ ਦੇ ਖੇਤਰ ਵਿੱਚ ਚੀਨ ਦੀ ਵਧਦੀ ਪਹੁੰਚ ਨੂੰ ਰੋਕਣ ਦੇ ਯਤਨਾਂ ਦਾ ਹਿੱਸਾ ਸੀ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ ਨੇ Tuvalu ਦੇ ਬਾਲਿਗ ਨਾਗਰਿਕਾਂ ਲਈ ਵਿਸ਼ੇਸ਼ ਤੌਰ ਤੇ ਰੱਖੀ ਗਈ ਇੱਕ ਵੀਜ਼ਾ ਸ਼੍ਰੇਣੀ ਖੋਲ੍ਹੀ ਸੀ। Tuvalu ਦੇ ਲਗਭਗ ਇੱਕ ਤਿਹਾਈ ਨਾਗਰਿਕਾਂ ਨੇ ਆਸਟ੍ਰੇਲੀਆ ਵਿੱਚ ਰਹਿਣ ਲਈ ਇਤਿਹਾਸਕ ਕਲਾਈਮੇਟ ਵੀਜ਼ਾ ਦੀ ਮੰਗ ਕੀਤੀ ਹੈ, ਕਿਉਂਕਿ ਸਮੁੰਦਰ ਦਾ ਪਾਣੀ ਕਾਫੀ ਵੱਧ ਗਿਆ ਹੈ, ਜੋ ਪ੍ਰਸ਼ਾਂਤ ਦੇਸ਼ ਦੇ ਪਾਮ ਫਰਿੰਗਡ ਕਿਨਾਰਿਆਂ ਲਈ ਬੇਹੱਦ ਖਤਰਨਾਕ ਹੈ। ਆਸਟ੍ਰੇਲੀਆ ਹਰ ਸਾਲ 280 Tuvalu ਨਾਗਰਿਕਾਂ ਨੂੰ ਇੱਕ ਜਲਵਾਯੂ ਪ੍ਰਵਾਸ ਸਮਝੌਤੇ ਦੇ ਤਹਿਤ ਵੀਜ਼ਾ ਦੇ ਰਿਹਾ ਹੈ, ਜੋ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ। AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦਾ ਹੈ। ਗ੍ਰਹਿ ਦੇ ਸਭ ਤੋਂ ਵੱਧ ਜਲਵਾਯੂ ਖਤਰੇ ਦੇ ਕੋਨਿਆਂ ਦੇ ਵਿੱਚੋਂ ਇੱਕ, ਵਿਗਿਆਨੀਆਂ ਨੂੰ ਡਰ ਹੈ ਕਿ Tuvalu ਅਗਲੇ 80 ਸਾਲਾਂ ਤੱਕ ਰਹਿਣ ਦੇ ਯੋਗ ਹੀ ਨਹੀਂ ਰਹੇਗਾ। ਟਾਪੂ ਸਮੂਹ ਦੇ ਨੌਂ ਕੋਰਲ ਐਟੋਲਜ਼ ਪਹਿਲਾਂ ਹੀ ਸਮੁੰਦਰ ਦੇ ਹੇਠਾਂ ਅਲੋਪ ਹੋ ਚੁੱਕੇ ਹਨ। ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਨੇ AFP ਨੂੰ ਦੱਸਿਆ ਹੈ ਕਿ ਆਸਟ੍ਰੇਲੀਆ ਜਲਵਾਯੂ ਪਰਿਵਰਤਨ ਦੇ ਜਲਵਾਯੂ ਕਮਜ਼ੋਰ ਦੇਸ਼ਾਂ ਅਤੇ ਲੋਕਾਂ, ਖਾਸ ਕਰਕੇ ਪ੍ਰਸ਼ਾਂਤ ਖੇਤਰਾਂ ਦੇ ਵਿੱਚ ਦੀ ਰੋਜੀ ਰੋਟੀ, ਸੁਰੱਖਿਆ ਅਤੇ ਤੰਦਰੁਸਤੀ ਤੇ ਪੈ ਰਹੇ ਵਿਨਾਸ਼ਕਾਰੀ ਪ੍ਰਭਾਵ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਮੰਨਦਾ ਹੈ। ਆਸਟ੍ਰੇਲੀਆ ਅਤੇ Tuvalu ਨੇ 2024 ਵਿੱਚ ਗਰਾਊਂਡ ਬ੍ਰੇਕਿੰਗ ਫੈਲੋਪਿਲੀ ਯੂਨੀਅਨ ਤੇ ਦਸਤਖਤ ਕੀਤੇ ਸਨ, ਜੋ ਕਿ ਕੈਨਬਰਾ ਦੇ ਖੇਤਰ ਵਿੱਚ ਚੀਨ ਦੀ ਵਧਦੀ ਪਹੁੰਚ ਨੂੰ ਰੋਕਣ ਦੇ ਯਤਨਾਂ ਦਾ ਹਿੱਸਾ ਸੀ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ ਨੇ Tuvalu ਦੇ ਬਾਲਿਗ ਨਾਗਰਿਕਾਂ ਲਈ ਵਿਸ਼ੇਸ਼ ਤੌਰ ਤੇ ਰੱਖੀ ਗਈ ਇੱਕ ਵੀਜ਼ਾ ਸ਼੍ਰੇਣੀ ਖੋਲ੍ਹੀ ਸੀ।
Tuvalu ਦੇ ਲਗਭਗ ਇੱਕ ਤਿਹਾਈ ਨਾਗਰਿਕਾਂ ਨੇ ਆਸਟ੍ਰੇਲੀਆ ਵਿੱਚ ਰਹਿਣ ਲਈ ਇਤਿਹਾਸਕ ਕਲਾਈਮੇਟ ਵੀਜ਼ਾ ਦੀ ਮੰਗ ਕੀਤੀ ਹੈ, ਕਿਉਂਕਿ ਸਮੁੰਦਰ ਦਾ ਪਾਣੀ ਕਾਫੀ ਵੱਧ ਗਿਆ ਹੈ, ਜੋ ਪ੍ਰਸ਼ਾਂਤ ਦੇਸ਼ ਦੇ ਪਾਮ ਫਰਿੰਗਡ ਕਿਨਾਰਿਆਂ ਲਈ ਬੇਹੱਦ ਖਤਰਨਾਕ ਹੈ। ਆਸਟ੍ਰੇਲੀਆ ਹਰ ਸਾਲ 280 Tuvalu ਨਾਗਰਿਕਾਂ ਨੂੰ ਇੱਕ ਜਲਵਾਯੂ ਪ੍ਰਵਾਸ ਸਮਝੌਤੇ ਦੇ ਤਹਿਤ ਵੀਜ਼ਾ ਦੇ ਰਿਹਾ ਹੈ, ਜੋ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ। AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦਾ ਹੈ। ਗ੍ਰਹਿ ਦੇ ਸਭ ਤੋਂ ਵੱਧ ਜਲਵਾਯੂ ਖਤਰੇ ਦੇ ਕੋਨਿਆਂ ਦੇ ਵਿੱਚੋਂ ਇੱਕ, ਵਿਗਿਆਨੀਆਂ ਨੂੰ ਡਰ ਹੈ ਕਿ Tuvalu ਅਗਲੇ 80 ਸਾਲਾਂ ਤੱਕ ਰਹਿਣ ਦੇ ਯੋਗ ਹੀ ਨਹੀਂ ਰਹੇਗਾ। ਟਾਪੂ ਸਮੂਹ ਦੇ ਨੌਂ ਕੋਰਲ ਐਟੋਲਜ਼ ਪਹਿਲਾਂ ਹੀ ਸਮੁੰਦਰ ਦੇ ਹੇਠਾਂ ਅਲੋਪ ਹੋ ਚੁੱਕੇ ਹਨ। ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਨੇ AFP ਨੂੰ ਦੱਸਿਆ ਹੈ ਕਿ ਆਸਟ੍ਰੇਲੀਆ ਜਲਵਾਯੂ ਪਰਿਵਰਤਨ ਦੇ ਜਲਵਾਯੂ ਕਮਜ਼ੋਰ ਦੇਸ਼ਾਂ ਅਤੇ ਲੋਕਾਂ, ਖਾਸ ਕਰਕੇ ਪ੍ਰਸ਼ਾਂਤ ਖੇਤਰਾਂ ਦੇ ਵਿੱਚ ਦੀ ਰੋਜੀ ਰੋਟੀ, ਸੁਰੱਖਿਆ ਅਤੇ ਤੰਦਰੁਸਤੀ ਤੇ ਪੈ ਰਹੇ ਵਿਨਾਸ਼ਕਾਰੀ ਪ੍ਰਭਾਵ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਮੰਨਦਾ ਹੈ। ਆਸਟ੍ਰੇਲੀਆ ਅਤੇ Tuvalu ਨੇ 2024 ਵਿੱਚ ਗਰਾਊਂਡ ਬ੍ਰੇਕਿੰਗ ਫੈਲੋਪਿਲੀ ਯੂਨੀਅਨ ਤੇ ਦਸਤਖਤ ਕੀਤੇ ਸਨ, ਜੋ ਕਿ ਕੈਨਬਰਾ ਦੇ ਖੇਤਰ ਵਿੱਚ ਚੀਨ ਦੀ ਵਧਦੀ ਪਹੁੰਚ ਨੂੰ ਰੋਕਣ ਦੇ ਯਤਨਾਂ ਦਾ ਹਿੱਸਾ ਸੀ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ ਨੇ Tuvalu ਦੇ ਬਾਲਿਗ ਨਾਗਰਿਕਾਂ ਲਈ ਵਿਸ਼ੇਸ਼ ਤੌਰ ਤੇ ਰੱਖੀ ਗਈ ਇੱਕ ਵੀਜ਼ਾ ਸ਼੍ਰੇਣੀ ਖੋਲ੍ਹੀ ਸੀ। Tuvalu ਦੇ ਲਗਭਗ ਇੱਕ ਤਿਹਾਈ ਨਾਗਰਿਕਾਂ ਨੇ ਆਸਟ੍ਰੇਲੀਆ ਵਿੱਚ ਰਹਿਣ ਲਈ ਇਤਿਹਾਸਕ ਕਲਾਈਮੇਟ ਵੀਜ਼ਾ ਦੀ ਮੰਗ ਕੀਤੀ ਹੈ, ਕਿਉਂਕਿ ਸਮੁੰਦਰ ਦਾ ਪਾਣੀ ਕਾਫੀ ਵੱਧ ਗਿਆ ਹੈ, ਜੋ ਪ੍ਰਸ਼ਾਂਤ ਦੇਸ਼ ਦੇ ਪਾਮ ਫਰਿੰਗਡ ਕਿਨਾਰਿਆਂ ਲਈ ਬੇਹੱਦ ਖਤਰਨਾਕ ਹੈ। ਆਸਟ੍ਰੇਲੀਆ ਹਰ ਸਾਲ 280 Tuvalu ਨਾਗਰਿਕਾਂ ਨੂੰ ਇੱਕ ਜਲਵਾਯੂ ਪ੍ਰਵਾਸ ਸਮਝੌਤੇ ਦੇ ਤਹਿਤ ਵੀਜ਼ਾ ਦੇ ਰਿਹਾ ਹੈ, ਜੋ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ। AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦਾ ਹੈ। ਗ੍ਰਹਿ ਦੇ ਸਭ ਤੋਂ ਵੱਧ ਜਲਵਾਯੂ ਖਤਰੇ ਦੇ ਕੋਨਿਆਂ ਦੇ ਵਿੱਚੋਂ ਇੱਕ, ਵਿਗਿਆਨੀਆਂ ਨੂੰ ਡਰ ਹੈ ਕਿ Tuvalu ਅਗਲੇ 80 ਸਾਲਾਂ ਤੱਕ ਰਹਿਣ ਦੇ ਯੋਗ ਹੀ ਨਹੀਂ ਰਹੇਗਾ। ਟਾਪੂ ਸਮੂਹ ਦੇ ਨੌਂ ਕੋਰਲ ਐਟੋਲਜ਼ ਪਹਿਲਾਂ ਹੀ ਸਮੁੰਦਰ ਦੇ ਹੇਠਾਂ ਅਲੋਪ ਹੋ ਚੁੱਕੇ ਹਨ। ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਨੇ AFP ਨੂੰ ਦੱਸਿਆ ਹੈ ਕਿ ਆਸਟ੍ਰੇਲੀਆ ਜਲਵਾਯੂ ਪਰਿਵਰਤਨ ਦੇ ਜਲਵਾਯੂ ਕਮਜ਼ੋਰ ਦੇਸ਼ਾਂ ਅਤੇ ਲੋਕਾਂ, ਖਾਸ ਕਰਕੇ ਪ੍ਰਸ਼ਾਂਤ ਖੇਤਰਾਂ ਦੇ ਵਿੱਚ ਦੀ ਰੋਜੀ ਰੋਟੀ, ਸੁਰੱਖਿਆ ਅਤੇ ਤੰਦਰੁਸਤੀ ਤੇ ਪੈ ਰਹੇ ਵਿਨਾਸ਼ਕਾਰੀ ਪ੍ਰਭਾਵ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਮੰਨਦਾ ਹੈ। ਆਸਟ੍ਰੇਲੀਆ ਅਤੇ Tuvalu ਨੇ 2024 ਵਿੱਚ ਗਰਾਊਂਡ ਬ੍ਰੇਕਿੰਗ ਫੈਲੋਪੀਲੀ ਯੂਨੀਅਨ ਤੇ ਦਸਤਖਤ ਕੀਤੇ ਸਨ, ਜੋ ਕਿ ਕੈਨਬਰਾ ਦੇ ਖੇਤਰ ਵਿੱਚ ਚੀਨ ਦੀ ਵਧਦੀ ਪਹੁੰਚ ਨੂੰ ਰੋਕਣ ਦੇ ਯਤਨਾਂ ਦਾ ਹਿੱਸਾ ਸੀ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ ਨੇ Tuvalu ਦੇ ਬਾਲਿਗ ਨਾਗਰਿਕਾਂ ਲਈ ਵਿਸ਼ੇਸ਼ ਤੌਰ ਤੇ ਰੱਖੀ ਗਈ ਇੱਕ ਵੀਜ਼ਾ ਸ਼੍ਰੇਣੀ ਖੋਲ੍ਹੀ ਸੀ। Tuvalu ਦੇ ਲਗਭਗ ਇੱਕ ਤਿਹਾਈ ਨਾਗਰਿਕਾਂ ਨੇ ਆਸਟ੍ਰੇਲੀਆ ਵਿੱਚ ਰਹਿਣ ਲਈ ਇਤਿਹਾਸਕ ਕਲਾਈਮੇਟ ਵੀਜ਼ਾ ਦੀ ਮੰਗ ਕੀਤੀ ਹੈ, ਕਿਉਂਕਿ ਸਮੁੰਦਰ ਦਾ ਪਾਣੀ ਕਾਫੀ ਵੱਧ ਗਿਆ ਹੈ, ਜੋ ਪ੍ਰਸ਼ਾਂਤ ਦੇਸ਼ ਦੇ ਪਾਮ ਫਰਿੰਗਡ ਕਿਨਾਰਿਆਂ ਲਈ ਬੇਹੱਦ ਖਤਰਨਾਕ ਹੈ। ਆਸਟ੍ਰੇਲੀਆ ਹਰ ਸਾਲ 280 Tuvalu ਨਾਗਰਿਕਾਂ ਨੂੰ ਇੱਕ ਜਲਵਾਯੂ ਪ੍ਰਵਾਸ ਸਮਝੌਤੇ ਦੇ ਤਹਿਤ ਵੀਜ਼ਾ ਦੇ ਰਿਹਾ ਹੈ, ਜੋ ਕੈਨਬਰਾ ਨੇ ਦੁਨੀਆ ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਸਮਝੌਤਾ ਦੱਸਿਆ ਹੈ। AFP news agency ਦੁਆਰਾ ਦੱਸੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ ਅਤੇ ਆਸਟ੍ਰੇਲੀਆ ਪ੍ਰੋਗਰਾਮ ਦੇ ਅਧਿਕਾਰਤ ਅੰਕੜਿਆਂ ਦੇ ਅਨੁਸਾਰ 3000 ਤੋਂ ਵੱਧ Tuvalu ਪਹਿਲਾਂ ਹੀ ਵੀਜ਼ਾ ਦੇ ਪਹਿਲੇ ਬੈਚ ਲਈ ਅਰਜ਼ੀਆਂ ਦੇ ਚੁੱਕੇ ਹਨ, ਜੋ ਕਿ ਦੇਸ਼ ਦੀ ਆਬਾਦੀ ਦਾ ਲਗਭਗ ਇੱਕ ਤਿਹਾਈ ਹਿੱਸਾ ਬਣਦਾ ਹੈ। ਗ੍ਰਹਿ ਦੇ ਸਭ ਤੋਂ ਵੱਧ ਜਲਵਾਯੂ ਖਤਰੇ ਦੇ ਕੋਨਿਆਂ ਦੇ ਵਿੱਚੋਂ ਇੱਕ, ਵਿਗਿਆਨੀਆਂ ਨੂੰ ਡਰ ਹੈ ਕਿ Tuvalu ਅਗਲੇ 80 ਸਾਲਾਂ ਤੱਕ ਰਹਿਣ ਦੇ ਯੋਗ ਹੀ ਨਹੀਂ ਰਹੇਗਾ। ਟਾਪੂ ਸਮੂਹ ਦੇ ਨੌਂ ਕੋਰਲ ਐਟੋਲਜ਼ ਪਹਿਲਾਂ ਹੀ ਸਮੁੰਦਰ ਦੇ ਹੇਠਾਂ ਅਲੋਪ ਹੋ ਚੁੱਕੇ ਹਨ। ਆਸਟ੍ਰੇਲੀਆ ਦੇ ਵਿਦੇਸ਼ ਮਾਮਲਿਆਂ ਦੇ ਵਿਭਾਗ ਨੇ AFP ਨੂੰ ਦੱਸਿਆ ਹੈ ਕਿ ਆਸਟ੍ਰੇਲੀਆ ਜਲਵਾਯੂ ਪਰਿਵਰਤਨ ਦੇ ਜਲਵਾਯੂ ਕਮਜ਼ੋਰ ਦੇਸ਼ਾਂ ਅਤੇ ਲੋਕਾਂ, ਖਾਸ ਕਰਕੇ ਪ੍ਰਸ਼ਾਂਤ ਖੇਤਰਾਂ ਦੇ ਵਿੱਚ ਦੀ ਰੋਜੀ ਰੋਟੀ, ਸੁਰੱਖਿਆ ਅਤੇ ਤੰਦਰੁਸਤੀ ਤੇ ਪੈ ਰਹੇ ਵਿਨਾਸ਼ਕਾਰੀ ਪ੍ਰਭਾਵ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਮੰਨਦਾ ਹੈ। ਆਸਟ੍ਰੇਲੀਆ ਅਤੇ Tuvalu ਨੇ 2024 ਵਿੱਚ ਗਰਾਊਂਡ ਬ੍ਰੇਕਿੰਗ ਫੈਲੋਪੀਲੀ ਯੂਨੀਅਨ ਤੇ ਦਸਤਖਤ ਕੀਤੇ ਸਨ, ਜੋ ਕਿ ਕੈਨਬਰਾ ਦੇ ਖੇਤਰ ਵਿੱਚ ਚੀਨ ਦੀ ਵਧਦੀ ਪਹੁੰਚ ਨੂੰ ਰੋਕਣ ਦੇ ਯਤਨਾਂ ਦਾ ਹਿੱਸਾ ਸੀ। ਇਸ ਸਮਝੌਤੇ ਦੇ ਤਹਿਤ ਆਸਟ੍ਰੇਲੀਆ ਨੇ Tuvalu ਦੇ ਬਾਲਿਗ ਨਾਗਰਿਕਾਂ ਲਈ ਵਿਸ਼ੇਸ਼ ਤੌਰ ਤੇ ਰੱਖੀ ਗਈ ਇੱਕ ਵੀਜ਼ਾ ਸ਼੍ਰੇਣੀ ਖੋਲ੍ਹੀ ਸੀ।